ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਤੇ Facebook page ਤੇ ਸਵਾਗਤ ਹੈ ਜੀ। ਅੱਜ ਵੀਡੀਓ ਲੈ ਕੇ ਆਇਆ ਗੋਲ ਪਰਨਾ, ਤੇ ਜਿਹੜਾ ਕਿ ਆਪਾਂ ਨੇ ਪਹਿਲਾਂ ਜਿਹੜਾ ਸੈਂਟਰ ਦੇ ਵਿੱਚ ਜਿਹੜਾ ਜੂੜਾ ਕਰਨਾ, ਜਿਹੜੀ ਇਸ ਦੀ ਲੈਂਥ ਹੈ ਜੀ ਆਪਾਂ ਢਾਈ ਮੀਟਰ, ਤੇ ਜਿਹੜਾ ਕੱਪੜਾ ਉਹ ਆਪਾਂ ਨੇ ਫੁੱਲ ਵੈਲ ਵਰਤਿਆ। ਸੈਂਟਰ ਜੂੜਾ ਕਰਕੇ ਆਪਾਂ ਨੇ ਪਹਿਲਾ ਲੜ ਉਸ ਲੜ ਦੇ ਜਿਹੜਾ ਸੱਜੇ ਪਾਸੇ ਖੱਬੇ ਪਾਸੇ ਲਿਆ ਕੇ ਜਿਹੜਾ ਆਪਾਂ ਨੇ ਉਸ ਲੜ ਦੇ ਉੱਤੇ ਜੀ ਲਗਾਉਣਾ ਲੜ। ਉਸ ਪਹਿਲੇ ਲੜ ਦੇ ਵਿੱਚ ਜਿਹੜਾ ਆਪਾਂ ਨੇ ਵਲ ਪਾ ਕੇ ਉਸ ਲੜ ਤੋਂ ਜਿਹੜਾ ਵਲ ਪਾ ਕੇ ਚੰਗੀ ਤਰ੍ਹਾਂ ਆਪਾਂ ਨੇ ਜਿਹੜਾ ਉਸ ਲੜ ਨੂੰ ਲਗਾ ਦੇਣਾ ਗੋਲ ਗੋਲਾਈ ਦੇ ਵਿੱਚ। ਤੇ ਜਿਹੜਾ ਕਿ ਆਪਾਂ ਨੇ ਅਗਲਾ ਲੜ ਲਗਾਉਣਾ, ਅਗਲੇ ਲੜ ਦੇ ਵਿੱਚ ਵੀ ਜਿਹੜੇ ਆਪਾਂ ਨੇ ਵਲ ਪਾ ਕੇ ਜਿਹੜਾ ਉੱਤੋਂ ਜਿਹੜਾ ਆਪਣਾ ਸਿਰ ਨੰਗਾ ਹੋਊਗਾ ਉਹਦਾ ਕੱਪੜਾ ਖਿੱਚ ਕੇ ਆਪਾਂ ਨੇ ਜਿਹੜਾ ਉਹਦੇ ਨਾਲ ਜਿਹੜਾ ਸਿਰਾ ਆਪਾਂ ਨੇ ਜਿਹੜਾ ਲੜ ਦੇ ਅੰਦਰ ਜਿਹੜਾ ਕੱਪੜਾ ਹੋਊਗਾ ਆਪਾਂ ਨੇ ਦੇ ਦੇਣਾ। ਤੇ ਜਿਹੜਾ ਕਿ ਆਪਾਂ ਨੇ ਅਗਲਾ ਲੜ ਲਗਾਉਣਾ, ਉਸ ਲੜ ਦੇ ਵਿੱਚ ਵੀ ਜਿਹੜੇ ਆਪਾਂ ਨੇ ਵਲ ਪਾ ਕੇ ਇਸ ਲੜ ਨੂੰ ਵੀ ਜਿਹੜਾ ਇੱਕ ਗਰ ਉੱਤੋਂ ਫੋਲਡ ਕਰਕੇ ਗੋਲਾਈ ਦੇ ਵਿੱਚ ਕਰਕੇ ਜਿਹੜਾ ਇਸ ਲੜ ਨੂੰ ਲਗਾ ਦੇਣਾ। ਤੇ ਜਿਹੜਾ ਕਿ ਆਪਾਂ ਨੇ ਅਗਲਾ ਲੜ ਲਗਾਉਣਾ, ਇਸ ਲੜ ਦੀ ਜਿਹੜੀ ਹਲਕੀ ਜਿਹੀ ਪੂਣੀ ਖੋਲ੍ਹ ਕੇ ਇਸ ਲੜ ਦੇ ਵੀ ਜਿਹੜੇ ਹੁਣ ਵਲ ਨੇ ਉਹ ਇਕੱਠੇ ਕਰਕੇ ਇੱਕ ਗਰ ਇਸ ਲੜ ਨੂੰ ਵੀ ਜਿਹੜਾ ਗਰ ਫੋਲਡ ਕਰਕੇ ਇਸ ਲੜ ਦੇ ਬੈਕ ਤੱਕ ਵਲ ਪਾ ਕੇ ਪ੍ਰੋਪਰ ਇਸ ਲੜ ਨੂੰ ਜਿਹੜਾ ਆਪਾਂ ਨੇ ਲਗਾ ਦੇਣਾ। ਤੇ ਜਿਹੜਾ ਕਿ ਅਗਲਾ ਲੜ ਲਗਾਉਣਾ, ਅਗਲੇ ਲੜ ਦੇ ਵਿੱਚ ਵੀ ਜਿਹੜੇ ਵਲ ਪਾ ਕੇ ਹਲਕੇ ਜਿਹੇ ਇਸ ਲੜ ਦੇ ਜਿਹੜਾ ਆਪਾਂ ਨੇ ਲਗਾਉਣਾ ਲਗਾਉਣਾ ਚੰਗੀ ਤਰ੍ਹਾਂ ਇਸ ਦੇ ਵਿੱਚ ਜਿਹੜੇ ਵਲ ਪਾ ਕੇ ਬੈਕ ਤੱਕ ਐਨ ਪ੍ਰੋਪਰ ਇਸ ਲੜ ਦੇ ਵਿੱਚ ਵਲ ਪਾ ਕੇ ਜਿਹੜਾ ਇਸ ਲੜ ਨੂੰ ਆਪਾਂ ਨੇ ਲਗਾ ਦੇਣਾ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਚੰਗੀ ਤਰ੍ਹਾਂ ਇਸ ਲੜ ਦੇ ਵਿੱਚ ਵਲ ਬੈਕ ਤੱਕ ਜਿਹੜੇ ਵਲ ਪਾ ਕੇ ਇਸ ਲੜ ਨੂੰ ਜਿਹੜਾ ਆਪਾਂ ਨੇ ਲਗਾ ਦੇਣਾ। ਜਿਹੜਾ ਕਿ ਹੁਣ ਆਪਾਂ ਨੇ ਅਗਲਾ ਲੜ ਲਗਾਉਣਾ, ਇਸ ਲੜ ਦੀ ਜਿਹੜੀ ਹਲਕੀ ਜਿਹੀ ਪੂਣੀ ਖੋਲ੍ਹ ਕੇ ਇਸ ਲੜ ਨੂੰ ਇਸ ਲੜ ਦੇ ਵਿੱਚ ਜਿਹੜੇ ਵਲ ਪਾ ਕੇ ਇਸ ਲੜ ਨੂੰ ਜਿਹੜਾ ਆਪਾਂ ਨੇ ਗੋਲਾਈ ਦੇ ਵਿੱਚ ਕਰਕੇ ਇਸ ਲੜ ਦੇ ਵਿੱਚ ਵਲ ਪਾ ਕੇ ਉੱਤੋਂ ਜਿਹੜਾ ਗਰ ਇਸ ਲੜ ਨੂੰ ਜਿਹੜਾ ਫੋਲਡ ਆਪਾਂ ਨੇ ਕਰ ਲੈਣਾ। ਇਸ ਲੜ ਨੂੰ ਜਿਹੜਾ ਆਪਾਂ ਨੇ ਬੈਕ ਤੇ ਲਾ ਕੇ ਜਿਹੜਾ ਜੇਕਰ ਇਸ ਲੜ ਨੂੰ ਜਿਹੜਾ ਆਪਾਂ ਨੇ ਲਗਾਉਣ ਤੋਂ ਬਾਅਦ ਆਪਾਂ ਨੇ ਜਿਹੜਾ ਬੈਕ ਤੇ ਇਸ ਲੜ ਨੂੰ ਜਿਹੜਾ ਆਪਾਂ ਨੇ ਦੱਬ ਦੇਣਾ। ਹੁਣ ਚੰਗੀ ਤਰ੍ਹਾਂ ਜਿਹੜੇ ਆਪਣੇ ਪਰਨੇ ਦੀ ਸੈਟਿੰਗ ਆ ਉਹ ਆਪਾਂ ਨੇ ਹੁਣ ਕਰ ਲੈਣੀ। ਤੇ ਜਿਹੜਾ ਤੁਹਾਡਾ ਕੰਨ ਦੇ ਕੋਲ ਜਿਹੜਾ ਲੜ ਹੋਊਗਾ ਉਸ ਨੂੰ ਵੀ ਅੰਦਰ ਦੇ ਦੇਣਾ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।